ਸਤਿਗੁਰੂ ਜੀ ਕਹਿੰਦੇ ਕੇਸਰ ਕੁਸਮ ਮਿਰਗ ਮੈਂ ਹਰਣਾ, ਇਹ ਚਾਰ ਵਸਤੂਆਂ ਨੇ। ਇੱਕ ਹੈ ਕੇਸਰ, ਇੱਕ ਹੈ ਕੁਸਮ, ਇੱਕ ਹੈ ਮਿਰਗਮੈ। ਮਿਰਗਮੈ ਤੋਂ ਭਾਵ ਹੈ ਜਿਹੜਾ ਮਿਰਗ ਦੀ ਨਾਭੀ ਚੋਂ ਨਿਕਲਣ ਵਾਲੀ ਕਸਤੂਰੀ ਕਹਿ ਲਓ। ਹਰਣਾ, ਹਰਣਾ ਕਹਿੰਦੇ ਸੋਨੇ ਨੂੰ। ਇਹ ਚਾਰ ਚੀਜ਼ਾਂ ਜਿਹੜੀਆਂ ਨਾ, ਅਸਲ ਵਿੱਚ ਗੁਰੂ ਸਾਹਿਬ ਇੱਥੇ ਭਗਤ ਦੀ ਵਿਲੱਖਣਤਾ, ਭਗਤ ਦੀ ਮਹਾਨਤਾ ਦਰਸਾਉਣ ਲੱਗੇ ਨੇ। ਸਤਿਗੁਰੂ ਜੀ ਕਹਿੰਦੇ ਜਿਹੜਾ ਕੇਸਰ ਹੈ, ਜਿਹੜਾ ਕੁਸਮ ਹੈ, ਕੁਸਮ ਕਹਿੰਦੇ ਫੁੱਲ ਨੂੰ, ਕੇਸਰ ਇਹ ਵੀ ਸੁਗੰਧੀ ਵਾਲਾ ਇੱਕ ਪਾਊਡਰ ਦੀ ਤਰ੍ਹਾਂ ਹੁੰਦਾ ਹੈ, ਮਿਰਗਮੈ ਕਸਤੂਰੀ, ਹਰਣਾ ਸੋਨਾ। ਸਤਿਗੁਰੂ ਜੀ ਕਹਿੰਦੇ ਚਾਰ ਚੀਜ਼ਾਂ ਸਰਬ ਸਰੀਰੀ ਚੜਨਾ, ਇਹ ਸਾਰਿਆਂ ਦੇ ਸਰੀਰ ਤੇ ਚੜਾਈਆਂ ਜਾਂਦੀਆਂ। ਕੇਸਰ ਵੀ ਲੋਕ ਆਪਣੇ ਤਨ ਤੇ ਛਿੜਕਦੇ ਨੇ, ਫੁੱਲ ਵੀ ਚੜਾਉਂਦੇ ਨੇ, ਕਸਤੂਰੀ ਵੀ, ਸੋਨਾ ਵੀ ਲੋਕ ਪਾਉਂਦੇ ਨੇ, ਪਰ ਕਦੇ ਕਿਸੇ ਨੇ ਸਵਾਲ ਨਹੀਂ ਕੀਤਾ ਕਿ ਇਹ ਕੇਸਰ ਕਿੱਥੋਂ ਆਇਆ, ਕਿਹਨੇ ਬਣਾਇਆ, ਬਣਾਉਣ ਵਾਲਾ ਉੱਚੀ ਜਾਤ ਦਾ ਸੀ, ਨੀਵੀਂ ਜਾਤ ਦਾ ਸੀ। ਹਾਲਾਂਕਿ ਬ੍ਰਾਹਮਣ ਜਿਹੜਾ ਅੱਤ ਦੀ ਨਫ਼ਰਤ ਕਰਦਾ ਹੈ ਕਿ ਇਹ ਫਲਾਣਾ ਸ਼ੂਦਰ ਹੈ, ਇਹ ਫਲਾਣਾ ਇਸ ਤਰ੍ਹਾਂ, ਉਹਦੇ ਵੀ ਤਨ ਤੇ ਕੇਸਰ ਲੱਗਦਾ ਹੈ, ਉਹ ਤੇ ਮੰਦਰਾਂ ਦੇ ਵਿੱਚ ਟਿੱਕੇ ਵੀ ਕੇਸਰ ਦੇ ਲਾਉਂਦਾ ਹੈ, ਪਰ ਉਹ ਇਹ ਨਹੀਂ ਪੁੱਛਦਾ ਕਿ ਇਹ ਕੇਸਰ ਬਣਿਆ ਕਿਵੇਂ, ਆਇਆ ਕਿੱਥੋਂ, ਕੁਸਮ ਫੁੱਲ ਕਿਹਨੇ ਤੋੜੇ, ਉਹ ਮਾਲੀ ਦੀ ਕਿਹੜੀ ਜਾਤ ਸੀ, ਕਿਹੜਾ ਵਰਣ ਸੀ, ਉਹ ਨਹੀਂ ਪੁੱਛਦਾ। ਮਿਰਗ ਮੈਂ ਹਿਰਨ ਦੀ ਨਾਭੀ ਚੋਂ ਨਿਕਲੀ ਕਸਤੂਰੀ, ਕਿੰਨੀ ਕਹਿਣ ਨੂੰ ਉਹ ਜਗ੍ਹਾ ਜਿਹੜੀ ਹੈ ਅਪਵਿੱਤਰ ਮੰਨੀ ਜਾਂਦੀ ਹੈ। ਜਿਹੜਾ ਨੱਕ ਹੈ ਨਾ ਹਿਰਨ ਦਾ, ਨੱਕ ਦੇ ਵਿੱਚੋਂ ਕਸਤੂਰੀ ਨਿਕਲਦੀ ਹੈ, ਤੇ ਆਮ ਬੰਦਾ ਨੱਕ ਚੋਂ ਨਿਕਲੀ ਚੀਜ਼ ਨੂੰ ਵੇਖਣ ਲਈ ਤਿਆਰ ਨਹੀਂ, ਪਰ ਉਹ ਕਸਤੂਰੀ ਜਿਹੜੀ ਹੈ ਉਹਨੂੰ ਲੋਕ ਆਪਣੇ ਤਨ ਤੇ ਛਿੜਕਦੇ ਨੇ। ਹਰਣਾ ਸੋਨਾ ਕਿਹਨੇ ਬਣਾਇਆ, ਕਿੱਥੋਂ ਆਇਆ, ਕਿਵੇਂ ਇਹ ਬਣਿਆ, ਕੋਈ ਨਹੀਂ ਪੁੱਛਦਾ। ਸਰਬ ਸਰੀਰੀ ਚੜਨਾ, ਸਤਿਗੁਰੂ ਕਹਿੰਦੇ ਸਾਰਿਆਂ ਸਰੀਰਾਂ ਤੇ ਚਾਰ ਚੀਜ਼ਾਂ ਵਰਤੀਆਂ ਜਾਂਦੀਆਂ। ਚੰਦਨ ਭਗਤਾਂ ਜੋਤ ਇਨੇਹੀ, ਚੰਦਨ ਤੇ ਭਗਤ, ਸਤਿਗੁਰੂ ਕਹਿੰਦੇ ਇਹਨਾਂ ਦੀ ਜੋਤ ਤੋਂ ਕਹਿ ਲਓ ਇਹਨਾਂ ਦਾ ਪ੍ਰਭਾਵ ਵੀ ਇਸੇ ਤਰ੍ਹਾਂ ਦਾ। ਸਰਬੇ ਪਰਮਲ ਕਰਨਾ, ਪਰਮਲ ਦਾ ਅਰਥ ਹੁੰਦਾ ਸੁਗੰਧੀ। ਸਤਿਗੁਰੂ ਕਹਿੰਦੇ ਸਾਰਿਆਂ ਨੂੰ ਸੁਗੰਧਿਤ ਕਰਦੇ ਨੇ। ਭਗਤ ਦੀ ਜਾਤ ਨਹੀਂ ਹੁੰਦੀ। ਭਗਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤ ਨੇ। ਭਗਤ ਰਵਿਦਾਸ ਜੀ ਅਖੌਤੀ ਜਾਤ ਉਹਨਾਂ ਦੀ ਚਮਾਰ ਹੈ, ਕਬੀਰ ਜੀ ਜੁਲਾਹੇ, ਨਾਮਦੇਵ ਜੀ ਛੀਂਬੇ ਨੇ, ਭਗਤ ਧੰਨਾ ਜੀ ਜੱਟ ਨੇ। ਇਸ ਤਰ੍ਹਾਂ ਇਹਨਾਂ ਨੂੰ ਸੰਸਾਰ ਤੇ ਸ਼ੂਦਰ ਜਿਹੜੀ ਵਰਣ ਵੰਡ ਹੈ ਉਹਦੇ ਅਨੁਸਾਰ ਸ਼ੂਦਰ ਗਿਣਿਆ ਜਾਂਦਾ ਹੈ। ਤੇ ਜਦੋਂ ਭਗਤ ਬਣ ਗਏ, ਹੁਣ ਜਿਹੜਾ ਭਗਤ ਹੈ ਉਹ ਸਾਰਿਆਂ ਨੂੰ ਸੁਗੰਧਿਤ ਕਰਦਾ ਹੈ। ਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਅਸੀਂ ਮੱਥਾ ਟੇਕਦੇ, ਥੋੜ੍ਹਾ ਕਹਿੰਦੇ ਆ ਕਿ ਇਕੱਲੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕ ਰਹੇ, ਇੱਥੇ ਤੇ ਸਾਰੇ ਭਗਤਾਂ ਨੂੰ ਮੱਥਾ ਟੇਕਦਾ ਹੈ। ਇੱਥੇ ਸਾਰਿਆਂ ਦੇ ਚਰਨਾਂ ਤੇ ਅਸੀਂ ਸਰੀਰ ਸੀਸ ਝੁਕਾਉਂਦੇ ਹਾਂ। ਗੁਰੂ ਜੀ ਕਹਿੰਦੇ ਇਹਨਾਂ ਦਾ ਕੋਈ ਵਰਣ ਨਹੀਂ ਹੁੰਦਾ, ਭਗਤ ਦੀ ਕੋਈ ਜਾਤ ਨਹੀਂ, ਕੋਈ ਗੋਤ ਨਹੀਂ, ਕੋਈ ਭਗਤ ਦਾ ਰੂਪ ਰੇਖ ਨਹੀਂ। ਭਗਤ ਜਿਹੜਾ ਉਹ ਰੱਬ ਬਣ ਜਾਂਦਾ। ਗੁਰੂ ਜੀ ਕਹਿੰਦੇ ਜਿਵੇਂ ਚੰਦਨ ਸਾਰੇ ਦਰਖਤਾਂ ਨੂੰ, ਸਾਰੇ ਬੂਟਿਆਂ ਨੂੰ ਸੁਗੰਧਿਤ ਕਰਦਾ ਹੈ, ਉਵੇਂ ਜਿਵੇਂ ਭਗਤ ਕੋਲ ਆਏ ਹਰ ਇੱਕ ਨੂੰ ਪਰਮਾਤਮਾ ਦੇ ਨਾਮ ਦੀ ਸੁਗੰਧੀ ਦਿੰਦਾ। ਇਹਨਾਂ ਦਾ ਸੁਭਾਅ ਹੈ ਸਰਬੇ ਪਰਮਲ ਕਰਨਾ, ਸਾਰਿਆਂ ਨੂੰ ਸੁਗੰਧਿਤ ਕਰਨਾ।
ਘੇ ਪਟ ਭਾਂਡਾ ਕਹੈ ਨਾ ਕੋਏ। ਹੁਣ ਅਗਲੀ ਇੱਕ ਹੋਰ ਉਦਾਹਰਣ ਹੈ। ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਘਿਓ ਹੈ, ਉਹਨੂੰ ਚਮੜੇ ਦੇ ਕੁੱਪੇ ਬਣਾਏ ਜਾਂਦੇ ਸੀ, ਉਹਨਾਂ ਦੇ ਵਿੱਚ ਰੱਖਿਆ ਜਾਂਦਾ ਸੀ। ਹੁਣ ਚਮੜੇ ਦੀ ਜਿਹੜੀ ਬੈਲਟ ਹੈ, ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੁਕਾਉਣ ਤੋਂ ਪਹਿਲਾਂ ਲੁਹਾ ਦਿੱਤਾ ਜਾਂਦਾ ਹੈ। ਚਮੜੇ ਦੀ ਕੋਈ ਚੀਜ਼ ਗੁਰਦੁਆਰੇ ਨਹੀਂ ਲੈ ਕੇ ਆ ਸਕਦੇ ਤੁਸੀਂ। ਹਾਲਾਂਕਿ ਸਰੀਰ ਚਮੜੇ ਦਾ ਹੀ ਹੈ, ਪਰ ਚਮੜੇ ਦੀ ਬਣੀ ਚੀਜ਼ ਗੁਰੂ ਘਰ ਪ੍ਰਵਾਨ ਨਹੀਂ। ਪਰ ਜਦੋਂ ਉਸ ਚਮੜੇ ਦੇ ਵਿੱਚ ਘਿਓ ਪਾਇਆ ਜਾਂਦਾ ਹੈ, ਉਹ ਘਿਓ ਪਵਿੱਤਰ ਹੀ ਰਹਿੰਦਾ ਹੈ। ਚਮੜੇ ਦੇ ਬਣੇ ਕੁੱਪਿਆਂ ਵਿੱਚ ਪਾਇਆ ਘਿਓ ਕਦੇ ਨਹੀਂ ਕੋਈ ਪੁੱਛਦਾ ਕਿ ਕੁੱਪੇ ਵਿੱਚ ਪਿਆ ਤੇ ਚਮੜੇ ਦੇ ਵਿੱਚ ਸੀ, ਮੈਂ ਇਹਦੀ ਵਰਤੋਂ ਨਹੀਂ ਕਰਨੀ। ਸਤਿਗੁਰੂ ਕਹਿੰਦੇ ਸਾਰੇ ਹੀ ਉਹਦੀ ਵਰਤੋਂ ਕਰਦੇ ਨੇ। ਐਸਾ ਭਗਤ ਵਰਨ ਮੈਂ ਹੋਏ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਇਸੇ ਤਰ੍ਹਾਂ ਜਿਵੇਂ ਚਮੜੇ ਦੇ ਕੁੱਪੇ ਵਿੱਚ ਪਏ ਘਿਓ ਦੀ ਪਵਿੱਤਰਤਾ ਕਾਇਮ ਰਹਿੰਦੀ ਹੈ, ਭਗਤ ਕਿਸੇ ਵੀ ਵਰਨ ਵਿੱਚ ਹੋਵੇ, ਗੁਰੂ ਜੀ ਕਹਿੰਦੇ ਉਹ ਮਹਾਨ ਹੈ, ਉਹਦੀ ਪਵਿੱਤਰਤਾ ਬਣੀ ਰਹਿੰਦੀ ਹੈ, ਉਹ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ ਹੈ। ਤੇਰਾ ਨਾਮ।